ਇਹ ਤਾਂ ਹੱਦ ਹੀ ਹੋ ਗਈ, ਬਿਜਲੀ ਨਹੀਂ ਸੀ ਤਾਂ ਕਾਰਾਂ ਦੀਆਂ ਹੈੱਡਲਾਈਟਾਂ ਜਗਾ ਕੇ ਹੀ ਕਰਵਾ ਦਿੱਤਾ ਤੀਰਅੰਦਾਜ਼ੀ ਦਾ ਮੁਕਾਬਲਾ। ਵਾਇਰਲ ਵੀਡੀਓ ਨੇ ਖੋਲੀ ਪੋਲ। ਜੀ ਹਾਂ, ਗੱਲ ਕਰ ਰਹੇ ਹਾਂ ਹਰਿਆਣੇ ਦੀ, ਜਿੱਥੇ haryana ਨੂੰ ਖੇਡਾਂ ਵਿੱਚ ਮੁਹਾਰਤ ਹਾਸਿਲ ਹੈ, ਉੱਥੇ ਇੱਕ ਅਜਿਹਾ ਵੀਡੀਓ ਵਾਇਰਲ ਹੋ ਰਿਹਾ ਹੈ ਜਿਸ ਨੇ ਪੋਲ ਖੋਲ ਕੇ ਰੱਖ ਦਿੱਤੀ ਹੈ। ਗੱਲ ਕਰ ਰਹੇ ਹਾਂ ਉੱਥੇ ਹੋ ਰਹੇ ਤੀਰਅੰਦਾਜ਼ੀ ਦੇ ਮੁਕਾਬਲੇ ਦੀ, ਜਿੱਥੇ haryana ਵਿੱਚ ਬਿਜਲੀ ਨਾ ਹੋਣ ਕਾਰਨ ਕਾਰਾਂ ਦੀਆਂ ਹੈੱਡਲਾਈਟਾਂ ਜਗਾ ਕੇ ਹੀ ਤੀਰਅੰਦਾਜ਼ੀ ਦਾ ਮੁਕਾਬਲਾ ਕਰਵਾ ਦਿੱਤਾ ਗਿਆ। ਇਹ ਜੋ ਵੀਡੀਓ ਹੈ ਬਹੁਤ ਹੀ ਤੇਜ਼ੀ ਨਾਲ ਵਾਇਰਲ ਵੀ ਹੋ ਰਹੀ ਹੈ। ਦੱਸ ਦਈਏ ਕਿ haryana ਨੂੰ ਖੇਡਾਂ ਵਿੱਚ ਮੁਹਾਰਤ ਹਾਸਿਲ ਹੈ। ਓਲੰਪਿਕ ਵਿੱਚ ਹੁਣ ਤੱਕ ਜਿੱਤੇ ਗਏ ਕੁੱਲ 41 ਪ੍ਰਾਈਜ਼ਾਂ ਵਿੱਚੋਂ ਲਗਭਗ 30% haryana ਦੇ ਖਿਡਾਰੀਆਂ ਨੇ ਜਿੱਤੇ ਹਨ ਤੇ ਪੈਰਿਸ ਓਲੰਪਿਕ ਵਿੱਚ ਵੀ ਜਿੱਤੇ ਗਏ 6 ਪ੍ਰਾਈਜ਼ਸ ਵਿੱਚੋਂ 4 ਜੋ ਹਨ ਉਹ haryana ਦਾ ਯੋਗਦਾਨ ਹੈ। ਪਰ ਇਸ ਦੇ ਬਾਵਜੂਦ ਰਾਜ ਦੇ ਹਿੱਸਿਆਂ ਵਿੱਚ ਬੁਨਿਆਦੀ ਸਹੂਲਤਾਂ ਦੀ ਘਾਟ ਹੈ, ਜਿਸ ਦੇ ਇੱਕ ਉਦਾਹਰਣ ਜੋ ਹੈ ਜਿਉਂਦੀ ਜਾਗਦੀ ਉਦਾਹਰਣ ਭਿਵਾਨੀ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਰਾਜ ਪੱਧਰੀ ਤੀਰਅੰਦਾਜ਼ੀ ਮੁਕਾਬਲੇ ਵਿੱਚ ਬਿਜਲੀ ਦੀ ਘਾਟ ਕਾਰਨ ਖਿਡਾਰੀਆਂ ਨੂੰ ਕਾਰ ਦੀ ਰੋਸ਼ਨੀ ਵਿੱਚ ਹੀ ਤੀਰ ਚਲਾਉਣੇ ਪਏ ਹਨ। ਦਰਅਸਲ 78ਵੀਂ haryana ਰਾਜ ਦੀ ਤੀਰਅੰਦਾਜ਼ੀ ਚੈਂਪੀਅਨਸ਼ਿਪ 10 ਤੋਂ 12 ਤੱਕ haryana ਦੇ ਭਿਵਾਨੀ ਜ਼ਿਲ੍ਹੇ ਦੇ ਸਾਂਗਾ ਪਿੰਡ ਵਿੱਚ ਆਯੋਜਿਤ ਕੀਤੀ ਗਈ ਸੀ। ਇਹ ਸਿਰਫ ਮੁੰਡਿਆਂ ਦਾ ਮੁਕਾਬਲਾ ਸੀ। ਇਹ ਮੁਕਾਬਲਾ ਜੋ ਹੈ haryana ਰਾਜ ਤੀਰਅੰਦਾਜ਼ੀ ਸਕੱਤਰ ਰਾਮ ਨਿਵਾਸ ਹੁੱਡਾ ਦੀ ਨਿਗਰਾਨੀ ਹੇਠ ਆਯੋਜਿਤ ਕੀਤਾ ਗਿਆ ਸੀ। ਇਸ ਵਿੱਚ ਅੰਡਰ 10, ਅੰਡਰ 3, ਅੰਡਰ 15 ਅਤੇ ਸਬ ਜੂਨੀਅਰ, ਸੀਨੀਅਰ ਉਮਰ ਸਮੂਹਾਂ ਦੇ ਖਿਡਾਰੀਆਂ ਨੇ ਹਿੱਸਾ ਲਿਆ। ਪਰ ਇੱਕ ਹੈਰਾਨੀਜਨਕ ਗੱਲ ਉਦੋਂ ਦੇਖਣ ਨੂੰ ਮਿਲੀ ਜਦੋਂ ਇਸ ਮੁਕਾਬਲੇ ਦਾ ਇੱਕ ਵੀਡੀਓ ਵਾਇਰਲ ਹੋਇਆ। ਵੀਡੀਓ ਦੇ ਵਿੱਚ ਪ੍ਰਬੰਧਨ ਦੀ ਲਾਪਰਵਾਹੀ ਦੇਖੀ ਜਾ ਸਕਦੀ ਹੈ। ਇਹ ਮੁਕਾਬਲਾ ਰਾਤ ਦੇ ਹਨੇਰੇ ਵਿੱਚ ਕਾਰ ਦੀਆਂ ਹੈੱਡਲਾਈਟਾਂ ਜਗਾ ਕੇ ਕੀਤਾ ਗਿਆ ਸੀ। ਜਦੋਂ ਇਸ ਮੁਕਾਬਲੇ ਸੰਬੰਧੀ haryana ਰਾਜ ਤੀਰਅੰਦਾਜ਼ੀ ਐਸੋਸੀਏਸ਼ਨ ਦੇ ਅਧਿਕਾਰੀਆਂ ਨਾਲ ਸੰਪਰਕ ਕੀਤਾ ਗਿਆ ਤਾਂ ਕੋਈ ਵੀ ਅਧਿਕਾਰੀ ਕੁਝ ਵੀ ਕਹਿਣ ਲਈ ਤਿਆਰ ਨਹੀਂ ਹੋਇਆ। ਵੀਡੀਓ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਪ੍ਰਬੰਧਕ ਮੁਕਾਬਲੇ ਦੇ ਨਾਮ ਤੇ ਸਿਰਫ ਰਸਮੀ ਕਾਰਵਾਈਆਂ ਪੂਰੀਆਂ ਕਰਨ ਨੂੰ ਵਿੱਚ ਰੁੱਝੇ ਹੋਏ ਹਨ। ਇੰਨਾ ਹੀ ਨਹੀਂ, ਰਾਤ ਦੇ ਹਨੇਰੇ ਵਿੱਚ ਤੀਰਅੰਦਾਜ਼ੀ ਮੁਕਾਬਲਾ ਖਤਰਨਾਕ ਵੀ ਸਾਬਿਤ ਹੋ ਸਕਦਾ ਹੈ।
ये देखिए, ये अंधेरे में archery हो रही है, लाइट की व्यवस्था नहीं है और ये गाड़ी की हेडलाइट पे archery टारगेट ये शूट कर रहे हैं गाड़ी की headlights पे। दो गाड़ियां खड़ी कर दी है टारगेट पे लाइट करते हुए, क्योंकि लाइट है नहीं यहाँ और टाइमिंग की व्यवस्था बिगड़ गई।
ये रहा। और ये देखिए मेडल सेरेमनी। ये हम है 12 अप्रैल 2025, Bhiwani, Haryana State Boys Archery Championship। ये देखिए, ये लाइट यहाँ पर भी नहीं है और मेडल सेरेमनी हो रही है बिना लाइटों के। ये देखिए, पीछे पीछे देखिए, Haryana Archery Association State Boys Archery Competition।
Saksham Hisar gold, Harshit silver, Pawan Bhiwani bronze.
बिना लाइटों के व्यवस्था और टाइमिंग दोनों गड़बड़ा गई। और ये देखिए, आर्चर्स हेडलाइट में, गाड़ी की हेडलाइट में archery करते हैं।